ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਮੇਲ ਵਾਲਾ ਦਿਨ ਹੈ ਜੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਆਪਣੇ ਘਰ ਚ ਪਾਵਾਂਗੇ ਸ਼ੁਭ ਚਰਨ ਤੇ ਅਰਦਾਸਾਂ ਬੇਨਤੀਆਂ ਕਰਾਂਗੇ ਵੀ ਜੋ ਅਸੀਂ ਕਾਰਜ ਰੱਖਿਆ ਹੈ, ਉਹ ਸੰਪੂਰਨਤਾ ਹੀ ਆਪਣੇ ਛਤਰ ਛਾਇਆ ਥੱਲੇ ਆਪਣਾ ਮਿਹਰ ਭਰਿਆ ਸਾਡੇ ਸਿਰ ਪਰ ਹੱਥ ਰੱਖ ਕੇ ਸਹੀ ਸਲਾਮਤ ਐਨ ਸਿਰੇ ਚੜ੍ਹਾ ਦੇਵੇ। ਸਾਰਿਆਂ ਦੀ ਜਿੱਥੇ ਜਿੱਥੇ ਵੀ ਕੋਈ ਵੀ ਕਾਰਜ ਹੈ, ਜਿਨ੍ਹਾਂ ਦੇ ਵੀ ਕੋਈ ਵੀ ਦਸੇ ਨਹੁੰ ਦੀ ਮਿਹਨਤ ਨਾਲ ਕਰਕੇ ਆਪਣੇ ਕਾਰਜ ਕੋਈ ਵੀ ਕਰ ਰਹੇ ਆ, ਵੀ ਸਾਰਿਆਂ ਦੇ ਵਾਹਿਗੁਰੂ ਚੜ੍ਹਦੀ ਕਲਾ ਚ ਕਰੇ। ਤੇ ਹੁਣ ਨਾ ਮੈਂ ਮਿਲੋ ਜੀ ਮਾਤਾ ਨੂੰ ਇੱਧਰ ਸਾਡੇ ਨੂੰ।
ਸ਼ਾਂਤੀ ਰੱਖੀ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਾਰੀ ਸੰਗਤ ਦਾ ਬਹੁਤ ਬਹੁਤ ਧੰਨ। ਮਹਾਰਾਜ ਸਾਰਿਆਂ ਦੇ ਘਰੇ ਖੁਸ਼ੀਆਂ ਮਨਾਓ, ਨਗਰ ਖੇੜੇ ਸੁਖ ਵਰਤਾਏ। ਜਿਵੇਂ ਮੇਰਾ ਪਰਿਵਾਰ ਬਣਿਆ ਹੈ, ਮਹਾਰਾਜ ਇੱਦਾਂ ਸਭ ਦੇ ਪਰਿਵਾਰ ਸੁੱਖ ਸ਼ਾਂਤੀ ਰੱਖੇ, ਕਾਰਜ ਸਭ ਦੇ ਰਾਸ ਕਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਗੱਲ ਹੈਗੀ ਜੀ ਇਦਾਂ, ਹੁਣ ਕਮਰਾ ਨਾ ਬੋਲਣ ਲੱਗ ਗਿਆ, ਜਿਹੜਾ ਹੁਣ ਤੁਹਾਨੂੰ ਸੁਣਦਾ ਨਾ ਵੀ ਗੂੰਜ ਜੀ ਪੈਂਦੀ, ਤੇ ਮਹਿੰਦੀ ਵੀ ਸੋਹਣੀ ਚੜ੍ਹ ਗਈ ਵਾਹਿਗੁਰੂ ਦੀ ਦਇਆ ਨਾਲ। ਚਲੋ ਕੋਈ ਸ਼ਗਨ ਪਿਆਰ ਕਰੇ ਲੈਂਦੇ, ਕਈਆਂ ਨੂੰ ਸ਼ੌਂਕ ਹੁੰਦਾ ਲਾਉਣ ਦਾ, ਕਈਆਂ ਨੂੰ ਨਹੀਂ ਹੁੰਦਾ। ਆਪਾਂ ਵਿੱਚ ਨੂੰ ਹੱਥ ਜਾਂ ਥੋੜਾ ਬਹੁਤਾ ਫੁੱਲ ਪਾ ਲੈਂਦੇ ਹਾਂ। ਪਰ ਸੰਦੀਪ ਨੇ ਆਪਣਾ ਨਾਂ ਵੀ ਨਾਲੇ ਲਿਖਵਾਤਾ। ਇਹ ਪੁੱਠਾ ਦਿਖਦਾ ਹੋਣਾ, ਪਤਾ ਨਹੀਂ ਸਿੱਧਾ ਦਿਖਦਾ ਹੋਣਾ, ਤਾਂ ਹੁਣ ਵਾਹਿਗੁਰੂ ਜਾਣਦਾ। ਤੇ ਤਿਆਰੀ ਆ ਜੀ ਆਪਣੀ ਇੱਥੇ ਹੁਣ, ਇੱਥੇ ਮਹਾਰਾਜ ਦੇ ਸਰੂਪ ਵਾਸਤੇ ਜੀ। ਇੱਥੇ ਹੀ ਜੈਸਮੀਨ ਦੇ ਪਾਪਾ ਨੇ ਵਿਆਹ ਨੂੰ ਮਹਾਰਾਜ ਦਾ ਸਰੂਪ ਰੱਖਿਆ ਸੀ ਤੇ ਮਹਾਰਾਜ ਦੇ ਸਰੂਪ ਅੱਜ ਵੀ ਇੱਥੇ ਆ ਕੇ ਬਿਰਾਜਮਾਨ ਹੋਣਗੇ। ਪਹਿਲਾਂ ਵੀ ਇੱਥੇ ਰੱਖਿਆ ਗਿਆ ਹੋਗਾ ਸੀ, ਸੌਰੀ, ਬਿਰਾਜਮਾਨ ਹੋਣਗੇ। ਉਹਨਾਂ ਦੀ ਛਤਰ ਛਾਇਆ ਥੱਲੇ ਸਾਰਾ ਕੁਝ ਚੱਲ ਰਿਹਾ। ਤੇ ਨੱਠ ਭੱਜ ਸਾਰਿਆਂ ਨੂੰ ਪਈ ਹੋਈ ਹੈ ਜੀ। ਇੱਕ ਗੱਲ ਇਹ ਹੈਗਾ ਜੀ, ਸਵੇਰ ਟਾਈਮ ਸਾਝਰੇ ਤੇ ਉੱਠਿਆ ਉਹਦਾ ਤਾਂ ਫਾਇਦਾ ਜੇ ਉੱਠ ਕੇ ਇਸ਼ਨਾਨ ਕਰ ਲੈਣ ਸਾਰੇ। ਹੈਂ, ਸਵੇਰ ਟਾਈਮ ਇੱਕ ਦੂਏ ਨੂੰ ਦੇਖੀ ਜਾਂਦੇ, ਕੋਈ ਚਾਹ ਦੀ ਚੁਸਕੀ, ਕੋਈ ਕਹਿੰਦਾ ਪਕੌੜੇ ਲਿਆ ਦੋ ਥੱਲੇ ਤੇ। ਪਕੌੜੇ ਵਾਲੀ ਗੇਮ ਤਾਂ ਮੈਂ ਗੋਲੇ ਕਰਤੀ ਜੀ। ਮਹਾਂ ਵੀ ਦੇਖ, ਪ੍ਰਿੰਸ ਮੇਰੇ ਮਾਮੇ ਦਾ ਮੁੰਡਾ ਪਕੌੜੇ ਲੈਣ ਗਿਆ ਥੱਲੇ, ਹਲਵਾਈ ਵਿਚਾਰਾ ਹੁਣ ਕੱਚੇ ਕਰ ਕਰਕੇ ਰੱਖੀ ਜਾਂਦਾ, ਉਹਦੇ ਵਿੱਚ ਜਾਂ ਉਹਨੂੰ ਦੁਬਾਰਾ ਦੂਆ ਪੂਰ ਪਾਉਣਾ ਪੈਂਦਾ ਪੱਕੇ ਕਰਨ ਵਾਸਤੇ, ਤਾਂ ਉਹਦੀ ਚਾਲ ਟੁੱਟ ਜਾਂਦੀ ਹੈ। ਮੈਂ ਜਵਾਬ ਹੀ ਦਵਾਤਾ ਮੈਂ ਵੀ ਪਕੌੜਿਆਂ ਦਾ ਕੰਮ ਸਾਰੇ ਨਹਾ ਧੋ ਕੇ ਆਪਣਾ ਐਨ ਰੈਡੀ ਹੋਊਗੇ, ਉਹ ਤੋਂ ਬਾਅਦ ਥੱਲੇ ਪਕੌੜੇ ਲੱਗ ਜਾਣੇ, ਜਿਹਨੇ ਜਿਵੇਂ ਖਾਣੇ ਜਿੱਕਣਾ ਮਰਜ਼ੀ ਖਾਵੇ। ਹੁਣ ਨਾ ਤੂੰ ਉੱਪਰ ਨੂੰ ਤਾਂ ਢੋਂਦੇ ਨੇ ਥੱਕ ਜਾਣਾ, ਕਦੇ ਤੇਰੀ ਭਾਬੀ ਨੇ ਕਹਿਤਾ, ਕਦੇ ਮਾਮੀ ਨੇ ਕਹਿਤਾ, ਕਦੇ ਕਿਸੇ ਨੇ ਕਹਿਤਾ, ਕਦੇ ਕਿਸੇ ਨੇ ਕਹਿਤਾ, ਤੇਰੇ ਤੇ ਪਕੌੜੇ ਨਹੀਂ ਪੂਰੇ ਹੋਣੇ। ਤਾਂ ਹੋਰ ਕੋਈ ਕੰਮ ਕਰਨਾ ਨਹੀਂ ਤਾਂ ਪਕੌੜੇ ਜੋਗੀ ਰਹਿ ਜਾਣਾ। ਵੀ ਹੁਣ ਤੂੰ ਹਜੇ ਜਵਾਬ ਦੇ ਵੀ ਪਕੌੜੇ ਭਾਈ ਹਜੇ ਕੱਚੇ ਹੀ ਪਏ ਆ, ਪੱਕੇ ਹੋਏ ਨਹੀਂ। ਤੇ ਹੁਣ ਮੈਂ ਬੈਕ ਕੈਮਰਾ ਕਰਦਾ ਜੀ ਹੁਣ, ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਵਾਹਿਗੁਰੂ ਸਤਨਾਮ। ਲਓ ਜੀ, ਇੱਧਰ ਕਿਆ ਹੋ ਗਿਆ ਪੁੱਤ? ਓ।
ਇੱਕ ਹੋ ਗਈ ਜੀ ਤਿਆਰ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੱਚਾ ਤਿਆਰ ਹੋ ਗਿਆ, ਕਰਨਵੀਰ ਨਹਾਉਣ ਗਿਆ ਪਿਆ, ਰਹਿ ਗਈ ਰੀਤ, ਹਰਗੁਣ। ਤਿੰਨੇ ਨਿਆਣੇ ਨਲਾ ਦੇਣੇ ਆ। ਦਰਾਣੀ ਦੀ ਮੈਂ ਟੈਨਸ਼ਨ ਨਹੀਂ ਲੈਣੀ, ਚਾਹੇ ਜਿਹੋ ਜੀ ਮਰਜ਼ੀ ਚੁੰਨੀ ਲੈ ਕੇ ਫਿਰੀ ਜਾਵੇ। ਕੱਪੜੇ ਪਰ ਨਵੇਂ ਲਿਆ ਕੇ ਸਵਾ ਕੇ ਰੱਖੇ ਪਏ ਆ।
ਹਾਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ, ਮਾਤਾ ਇਸ਼ਨਾਨ ਕਰੇ, ਤੁਹਾਡੇ ਨਾਲ ਤੋਂ ਪਹਿਲਾਂ ਦੀ ਉੱਠੀ ਵੀ ਹੈ, ਪਹਿਲਾਂ ਕਿ ਬਰਾਬਰ ਹੈ, ਸਮਝ ਲਓ ਬਰਾਬਰ ਹੀ ਉੱਠੇ ਆ। ਆਪਣੀ ਹਿੰਮਤ ਕਰੇ ਬਿਨਾ ਸਰਜੂ ਮਾਤਾ, ਮੈਨੂੰ ਇਹ ਦੱਸੋ।
ਹਿੰਮਤ ਨਹੀਂ ਛੱਡੋ।
ਜੇ ਐਂ ਦੇਖੀ ਗਏ ਵੀ ਪਹਿਲਾਂ ਉਹ ਨਹਾ ਲਵੇ, ਪਹਿਲਾਂ ਉਹ ਨਹਾ ਲਵੇ, ਪਹਿਲਾਂ ਉਹ ਨਹਾ ਲਵੇ, ਫੇਰ ਮੈਂ ਨਹਾਊਂਗਾ ਬਸ।
ਜੈਸਮੀਨ ਦਾ ਵਿਆਹ ਹੈ, ਬਹੁਤ ਹਿੰਮਤ ਛੱਡ ਗਈ ਸੀ। ਧੀ ਆਪਦੇ ਘਰੇ ਖੁਸ਼ੀ ਵੱਸਦੀ ਆ। ਹਾਂ। ਰਾਜੀ ਖੁਸ਼ੀ ਰਹੇ, ਤਿੰਨ ਖਾਣ ਚਾਰ ਪਾਉਣ, ਉਹਦੀ ਆਪਦੇ ਘਰੇ ਚਲ ਗਈ। ਹਾਂ। ਆਪਣੀ ਕੋਈ ਟੈਨਸ਼ਨ ਨਹੀਂ।
ਜੈਸਮੀਨ ਦੇ ਵਿਆਹ ਨੂੰ ਤਾਂ ਇਹ ਟਾਈਮ ਸਰਕਾਰੀ ਹਸਪੀਟਲ ਚ ਲਈ ਬੈਠਾ ਤਾ ਇਹਨੂੰ ਮੈਂ।
ਉਧਰ ਮੈਂ ਚੂੜੇ ਨਾਲ ਨਹਾਈ ਧਵਾਈ ਕਰਾਉਣੀ ਸੀ।
ਹਾਂ, ਉਧਰ ਅਸੀਂ ਦੋ ਜਣੇ ਸਰਕਾਰੀ ਹਸਪੀਟਲ ਚ ਲੈ ਕੇ ਗਏ ਵੇ ਤੇ ਇਹਨੂੰ।
ਰੱਬ ਤੇਰੇ ਘਰ ਖੁਸ਼ੀਆਂ ਆਉਣੀਆਂ, ਜਿੱਦਣ ਖੁਸ਼ੀ ਆ ਗਈ ਮੈਨੂੰ ਫੋਨ ਕਰ ਦਿਓ। ਮੈਂ ਪਹੁੰਚੂਗੀ 2 ਦਿਨ ਪਹਿਲਾਂ।
ਹਾਂ।
ਮੈਨੂੰ ਬਹੁਤ ਚਾਅ ਹੈ ਮਹਾਰਾਜ, ਬਹੁਤ ਵੀ ਕਿਹੜੇ ਕਰਮ ਨਾਲ ਮਹਾਰਾਜ ਨੇ ਆਪਣੀ ਸੁਣੀ ਹੈ।
ਹਾਂ, ਧੰਨਵਾਦ।
ਰੱਬ ਦੇਵੇ, ਸਿੱਧਾ ਪੁੱਤਰ ਦੇਵੇ, ਜੋ ਮਰਜ਼ੀ ਦੇਵੇ।
ਹਾਂ,
ਬਸ ਸਾਨੂੰ ਇਹੀ ਆਖਾ। ਗਾਹਾਂ ਤੋਂ ਇਹਦੀ ਭਰਜਾਈ ਦੇਵੇ, ਰੱਬ ਬੱਚਾ ਦੇਵੇ, ਤੰਦਰੁਸਤੀ ਰੱਖੇ।
ਹਾਂ, ਵਾਹਿਗੁਰੂ।
ਮਹਾਰਾਜ ਉਹਦੀ ਗੋਦ ਪਰ ਸਰੇ।
ਹਾਂ।
ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਸਾਨੂੰ ਬਹੁਤ ਖੁਸ਼ੀ ਆ।
ਉਹ ਤੁਹਾਡੀ ਉਹ ਟੌਰ, ਟੌਰ।
ਕੁੜੀ ਵੀ ਬਰੋਬਰ ਆ।
ਆਪਣੀ ਮੈਡਮ ਨੂੰ ਪਕੌੜੇ ਤਾਂ ਦੇ ਆ, ਆਪਣੀ ਮੈਡਮ ਨੂੰ ਪਕੌੜੇ।
ਪਕੌੜੇ ਦਾ ਤਾਂ ਮੈਂ ਦੇਖ, ਮੈਨੂੰ ਪ੍ਰਿੰਸ ਨੂੰ ਤੈਂ ਭੇਜਿਆ ਤਾਂ ਥੱਲੇ ਪਕੌੜੇ ਲੈਣ।
ਨਾ।
ਹਾਂ।
ਪਕੌੜੇ ਤਾਂ ਪਹਿਲਾਂ ਹੀ ਉੱਪਰ ਰੱਖੇ ਹੋਏ ਤੇ ਕਿਸੇ ਨੇ।
ਉਹ ਤਾਂ ਭੋਗ ਲਵਾਇਆ ਤਾ ਜੀ ਉਹਨਾਂ ਨੂੰ, ਮੈਂ ਭੋਗ ਲਵਾਇਆ ਤਾ, ਮੌਰੀ ਰੱਖ ਗਿਆ ਵੀ ਚੱਲ ਕੋਈ ਕਿਸੇ ਦੇ ਮੂੰਹ 'ਚ ਪੈ ਜਾਊ। ਉਹ ਤਾਂ ਥੱਲੇ ਥਾਲ ਲਈ ਫਿਰੇ ਜੀ, ਕਹਿੰਦਾ ਪਕੌੜੇ ਦੋ ਜੀ ਮੈਨੂੰ, ਤਾਂ ਤੱਤੇ ਕਰਕੇ ਕਹਿੰਦਾ ਉੱਪਰ ਮੰਗਾਉਂਦੇ ਆ।
ਕਹਿੰਦਾ, ਉਹਨੇ ਪਕੌੜਾ ਚੱਕਿਆ, ਕਹਿੰਦਾ ਠੰਡੇ ਹੋ ਗਏ ਆ ਨਾ। ਮੈਂ ਕਿਹਾ ਹਾਂ। ਕਹਿੰਦਾ ਮੈਂ ਗਰਮ ਗਰਮ ਲਿਆਵਾਂ? ਮੈਂ ਕਿਹਾ ਲਿਆ। ਕਹਿੰਦਾ ਕੀ ਜੂਗੇ ਤੇ ਮੈਂ ਕਿਹਾ ਤੂੰ ਐਂ ਕਹਿੰਦੀ
ਆਹ ਗੱਲ ਆ, ਸੱਸ ਨੂੰਹ ਦਾ ਪਿਆਰ ਬਣਿਆ ਰਹੇ, ਸਾਰੀ ਸੰਸਾਰ ਵਿੱਚ ਗੁਣ ਮੇਰਾ ਬਣਿਆ ਰਹੇ, ਮਾਣ ਬਣਿਆ ਰਹੇ।
ਮੈਂ ਤਾਂ ਉਹਦੇ ਗਲ ਪੈ ਗਿਆ, ਮੈਂ ਤਾਂ ਉਹਦਾ ਪਕੌੜੇ ਢੋਣ ਲੱਗ ਗਿਆ ਉੱਪਰ ਨੂੰ, ਬਸ ਸਰ ਗਿਆ, ਫਿਰ ਤਾਂ ਥਾਲ ਵੀ ਉੱਪਰੇ ਜਮਾ ਹੋ ਲੈਣੇ, ਪਕੌੜੇ ਵੀ ਉੱਪਰੇ।
ਤੁਸੀਂ ਮੇਰਾ ਬਹੁਤ ਮਾਣ ਤਾਣ ਕੀਤਾ, ਮੈਨੂੰ ਸੂਟ ਲੈ ਕੇ ਦਿੱਤਾ, ਮੇਰੇ ਤਾਂ ਮਨ 'ਚ ਹੋਏ ਹੋ ਗਿਆ।
ਉਹ ਮਾਤਾ ਕਿਤੇ ਲੈ।
ਸੂਟ ਦੇ ਬਹਾਨੇ ਆ ਗਏ।
ਲੈ, ਨਾ, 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 ਨਾ। ਸੂਟ ਦੇ।
ਮੇਰੇ ਪੁੱਤ ਨੇ ਪਹਿਲੇ ਕਹਿਤਾ ਸੀਗਾ, ਮਾਤਾ ਜੀ ਤੁਹਾਨੂੰ ਸੂਟ ਲੈ ਕੇ ਰੱਖਿਆ। ਮੈਂ ਕਿਹਾ ਪੁੱਤ ਕਾਹਨੂੰ ਇੰਨੀ ਖੇਚਲ ਕਰਨੀ ਸੀ? ਮੈਂ ਕਿਹਾ ਪੁੱਤਾਂ ਦਾ ਆਸ਼ੀਰਵਾਦ ਮਾਂ ਨੂੰ ਮਿਲ ਜਵੇ, ਇੰਨਾ ਹੀ ਬਹੁਤ ਆ।
ਨਾ, ਗੱਲ ਸਹੀ ਹੈ।
ਕੱਪੜਾ ਤਾਂ ਰਾਹ ਰਾਹ ਦਾ ਬੰਦਾ ਮਿਲ ਲੈਂਦਾ, ਬੱਚੇ ਮਸਾਂ ਮਿਲਦੇ ਆ।
ਨਾ, ਗੱਲ ਸਹੀ।
ਪਰ ਵੈਸੇ ਬੇਬੇ ਨੂੰ ਪਸੰਦ ਆਉਣਾ ਸੂਟ, ਪਤਾ ਨਹੀਂ।
ਮੈਂ ਪਸੰਦ ਬਹੁਤ ਵਧੀਆ, ਮੈਂ ਤਾਂ ਲਾ ਕੇ ਵੇਖ ਲਿਆ ਤਰਨ ਨੂੰ।
ਬਿਨਾਂ ਦੇਖੇ ਹੀ।
ਨਾ, ਗੱਡੀ 'ਚ ਦੇਖ ਲਿਆ।
ਮੈਂ ਸਮਾ ਕੇ ਪਾ ਕੇ ਆਉਂਗੀ ਅਗਲੀ ਵਾਰ। ਹਾਂ। ਕੀ ਪਤਾ ਦੁਬਾਰਾ ਦੁੱਗਣਾ ਮੈਨੂੰ ਪੋਤੇ ਹੋ ਜਾਵੇ ਜਿਵੇਂ।
ਵਾਹਿਗੁਰੂ।
ਰੱਬ ਖੁਸ਼ੀ ਲਿਆਵੇ।
ਖੁਸ਼ੀਆਂ ਰੱਖੇ ਬਸ।
ਬਹੁਤ ਖੁਸ਼ੀ ਚੜ੍ਹੀ ਜਦ ਸੁਣਿਆ। ਸ਼ੁਕਰ ਬਾਬਾ ਸਾਡੀ ਡਿੰਪਲ ਦਾ ਵਿਆਹ ਕਰਮਾਂ ਵਾਲਾ ਆ, ਹਰਗੁਣ ਕਰਮਾਂ ਵਾਲੀ, ਤੇਰੀ ਗੋਦ ਭਰੀ ਆ। ਅਸੀਂ ਕਿਹੜਾ ਪੁੱਤ ਗਾਹਾਂ ਬੁੜ੍ਹੇ ਹੋ ਗਏ ਆ। ਹਾਂ, ਜ਼ਿੰਦਗੀਆਂ ਮਾਣੋ, ਰੱਜ ਰੱਜ ਖਾਓ, ਰੱਜ ਰੱਜ ਹੰਢਾਓ। ਇਹੀ ਮੈਂ ਤੁਹਾਨੂੰ ਕਹਿੰਦੀ, ਤੁਹਾਡੇ ਪਰਿਵਾਰ ਵਰਗਾ ਕੋਈ ਬਣਨਾ ਨਹੀਂਗਾ, ਨਾ ਜੈਸਮੀਨ ਵਰਗਾ ਪਰਿਵਾਰ ਕੋਈ ਬਣਨਾ।
ਚੱਲ ਸਾਰੇ ਮਾਤਾ ਹੈਗੇ ਆ। ਆਪਣਾ ਖੁਸ਼ੀ, ਅਸੀਂ ਜਾਗਰ ਆ।
ਹਾਂ।
ਕੋਈ ਗੁਪਤੀ ਆ ਬਸ।
ਜੱਗ ਮਾਣੋ, ਰੰਗ ਮਾਣੋ।
ਹਾਂ, ਗੱਲ ਹੈ। ਅਸੀਂ ਜੱਗ ਦੇ ਵਿੱਚ।
ਆਹ ਕਿਹਨੇ ਰੱਖੀ ਮੇਰੀ ਅਲਮਾਰੀ ਤੇ ਟੋਕਰੀ?
ਸਭ।
ਇੱਧਰ ਰੱਖੀ ਹੋਣੀ ਆ, ਇੱਧਰ ਪੱਕਾ।
ਕੋਈ ਨਹੀਂ, ਫਿਰ ਕਿਆ ਹੋ ਗਿਆ? ਫਿਰ ਕਿਆ, ਟੋਕ ਅਲਮਾਰੀ ਕਾ ਦਬਣ ਲੱਗੀ ਥੱਲੇ ਨੂੰ?
ਪਤਾ ਹੈ, ਤੁਸੀਂ ਖੋਲ ਕੇ ਦੇਖੋ ਤਾਂ ਮੈਂ ਕਹਿੰਦੀ 3600 ਕੱਪੜਾ।
ਕੋਈ ਨਹੀਂ, ਅਲਮਾਰੀਆਂ ਦੇ ਵਿੱਚ, ਅਲਮਾਰੀ ਦੇ ਵਿੱਚ ਕੱਪੜੇ ਹੀ ਰੱਖ ਹੋਣੇ, ਸਮਾਨ ਨੇ ਸੰਭਾਲ ਹੋਣਾ ਕਿ ਬਾਹਰ ਕਰਿਆ ਫਿਰੀ ਜਾਵੇ, ਫਾਇਦਾ ਕਿਆ ਉਹਦਾ ਫਿਰ?
ਹਾਂ।
ਹਾਂ, ਚੱਲ, ਮਾਤਾ ਨੇ ਵਚਨ ਕਰਤੇ।
ਅਲਮਾਰੀ ਬਣੀ ਹੈ, ਜਿੱਦਣ ਤੇਰੇ ਰੱਬ ਨੇ ਚੰਗੀ ਚੀਜ਼ ਦਿੱਤੀ।
ਇਹ ਵਾਹਿਗੁਰੂ ਸਤਨਾਮ।
ਤੇ ਕਰ ਅਲਮਾਰੀ ਤੈਨੂੰ ਮਿਲਣੀ।
ਆ ਗਈ ਅਲਮਾਰੀ, ਆ ਗਈ ਬਸ। ਆ ਗਈ ਅਲਮਾਰੀ, ਆ ਗਈ ਬਸ। ਅਲਮਾਰੀ ਰਾਤ ਨੂੰ ਸੁੱਤੇ ਪਏ ਦੇ ਸੁਪਨੇ 'ਚ ਅਲਮਾਰੀ ਇਹਦੀ ਪਹੁੰਚ ਗਈ ਅੱਜ।
ਹਾਂ।
8 ਫੁੱਟੀ, 8 ਫੁੱਟੀ ਲਿਆ ਕੇ ਦੇਣੀ ਨਾਲੇ।
ਅਲਮਾਰੀ ਦਾ ਮੇਰੇ ਮੁੰਡੇ ਦੇ ਪੈਨੋ। ਵਿੱਚੇ ਬੀੜੀ ਚ ਚੁੰਡੀਆਂ ਵੱਢਣ ਲੱਗ ਪੈਂਦੀ ਮੇਰੇ।
ਹਾਂ, ਦੱਸ, ਹਾਂ।
ਚੰਗਾ ਜੀ ਨਹੀਂ ਲੱਗਦਾ, ਕੀ
ਲਓ ਜੀ, ਮਿਲੋ ਜੀ ਇੱਧਰ ਰਾਜੂ ਨੂੰ ਵੀ।
ਪਹੁੰਚ ਗਏ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਇੱਧਰ ਦੇਖ ਬਾਈ, ਦੇਖ, ਇਹ ਹੈਗਾ ਜੀ ਸਾਡਾ ਪਾਠੀ ਸਿੰਘ। ਜੀ। ਇਹਨਾਂ ਨੇ ਕਰਨਾ ਜਾਪ ਤੇ ਲੱਗੇ ਜੀ ਇੱਧਰ ਦੇਗ ਦੀ ਤਿਆਰੀ ਕਰਨ। ਹਾਂ।
ਸਾਡੇ ਕੋਲ ਸਾਰੀ ਜ਼ਿੰਮੇਵਾਰੀ।
ਤੁਹਾਡੇ ਪਰ ਸਾਰੀ ਜ਼ਿੰਮੇਵਾਰੀ ਤੈਂ। ਬਾਬੇ ਦੀ ਬਾਜ ਐ ਗੂੰਜਣੀ ਚਾਹੀਦੀ ਸਾਰੇ ਪਿੰਡ 'ਚ। ਜਿਹੜੇ ਸਪੀਕਰ, ਡੀਜੇ ਤਾਂ ਚਲੋ ਨੱਚ ਪੱਚ ਕੇ ਚੱਲ ਜੂ। ਜਿਹੜਾ ਆਪਾਂ ਨੇ ਪਾਠ ਲਾਉਣਾ ਨਾ, ਪਾਠ ਜਿਹੜਾ ਕਰਨਾ ਸੁਖਮਨੀ ਸਾਹਿਬ ਦਾ ਜਾਪ, ਉਹ ਜਿਹੜਾ ਸੁਣ ਕੇ ਸਾਰਿਆਂ ਨੂੰ ਸੁੱਖ ਮਿਲੇ, ਐਸ ਹਿਸਾਬ ਨਾਲ ਆਵਾਜ਼ ਜਾਣੀ ਚਾਹੀਦੀ ਹੈ ਪਿੰਡ ਦੇ ਵਿੱਚ।
ਆਵਾਜ਼ ਤਾਂ ਮਾਈਕ ਨੇ ਬਣਾਉਣੀ, ਸੈੱਟ ਨੇ ਬਣਾਉਣੀ ਹੈ।
ਹਾਂ, ਸੈੱਟ ਮੈਂ ਤਾਂ ਹੀ ਕਹਿੰਦਾ ਵੀ ਬਾਈ ਤੂੰ ਠੋਰ ਲਾ ਦੇ ਉਹਨਾਂ ਨੂੰ।
ਮੈਂ ਇੱਕ ਹੋਰ ਕਹਿਣਾ ਚਾਹੁੰਦਾ।
ਹਾਂਜੀ।
ਵੀ ਇਹਦੇ ਨੂੰ ਸੈੱਟ ਰੱਖ ਲਵਾਂ ਜੀ ਅੰਦਰ।
ਕਿਆ ਹੋ ਗਿਆ? ਉਰੇ ਤਾਂ ਦਰਵਾਜ਼ਾ, ਜੇ ਆਹ ਦਰਵਾਜ਼ਾ ਲਾਉਣਾ ਹੋਇਆ, ਜਾਂ ਦਰਵਾਜ਼ਾ ਹੀ ਲਾਉਣਾ ਹੋਇਆ ਉਰੇ ਤੇ ਤਾਰ ਫਿਰ ਤੇਰੀ।
ਇੰਨਾ ਲੱਗ ਜੂਗਾ, ਕੋਈ ਗੱਲ ਨਹੀਂ, ਇੱਥੇ ਲੱਗ ਜੂਗਾ।
ਤੂੰ ਡੈਕ ਪਿਛਲੇ ਸਾਲ ਕਿੱਥੇ ਦਾ ਤੇਰਾ? ਉਹ ਖੂੰਜੇ 'ਚ ਪਿਆ ਤਾ।
ਬਹੁਤ ਟਾਈਮ ਲਾਉਣਾ ਤੁਸੀਂ ਤਾਂ ਜੀ ਤਿਆਰੀ ਕਰਨ।
ਹਾਂ।
ਤਿਆਰੀ ਕਰਨ ਨੂੰ ਟਾਈਮ ਲਾਉਣਾ, ਮੈਂ ਗਾਣਾ ਤਾਂ ਚਲਾਵਾਂ ਘਰੋਂ।
ਇੱਥੇ ਸੈੱਟ ਗੱਦੇ ਕਿੱਥੇ ਆ ਉਹ?
ਕਿੱਥੇ ਗੱਦੇ?
ਉਹ ਪਿਆ ਬਾਹਰ।
ਬਸ ਰਹਿਣ ਦਿਓ ਫਿਰ।
ਬਸ ਸਰ ਗਿਆ। ਇਹਨੂੰ ਚੱਕ ਕੇ ਉੱਪਰ ਰੱਖ ਹੋ ਜੂਗਾ ਨਾ ਫਿਰ ਬਾਅਦ ਚ।
ਥੱਲੇ ਕਰ ਲਵਾਂ।
ਹਾਂ। ਮਾਮੀ ਵੀ ਐਂ ਫਿਰਦੀ ਅਜੇ। ਕੌਣ ਬਾਥਰੂਮ 'ਚ ਮਾਮੀ? ਜਦ ਮੈਂ ਸਾਜਰੇ ਤਾਂ ਹੀ ਕਹਿੰਦਾ ਤਾ ਵੀ ਆਪਣਾ ਜਿਹੜੇ ਉੱਠ ਕੇ ਆਪਣਾ ਨਾਲ ਦੀ ਨਾਲ ਇਸ਼ਨਾਨ ਕਰੀ ਜਾਓ।
ਨਾਲੇ ਤੇਰੇ ਮਾਮੇ ਨਾਲ ਦੀਏ ਫਿਰ ਉਹ।
ਮਾਮੇ ਨੇ ਪੈਂਟ ਕੋਟ ਅੱਜ ਪਾਉਣਾ।
ਨਾ।
ਫਿਰ ਆ ਗੱਲ?
ਇਹ ਝੱਗਾ ਮੈਂ ਕਿਹਾ ਖੋ ਜਾਣਾ, ਫੇਰ ਨਹੀਂ ਮਿਲਣਾ, ਇਹਦੇ ਵਿੱਚ ਹੀ ਸੀਟ ਦਵਾਂ।
ਹਾਂ, ਮਾਮੇ ਦੇ ਲੈ ਕੇ ਤਾਂ ਤੂੰ ਨਵੀਂ ਮਾਮੇ ਤੇ ਪਵਾ ਕੇ ਵੀ ਦੇਖ ਲਈ।
ਬਸ ਆ ਜਾਣੀ ਉਹਦੇ ਕੋਟ ਥੱਲੇ ਆ, ਹੁਣ ਪਵਾ ਕੇ ਕੁਛ ਨਹੀਂ, ਮੋਢਿਆਂ ਆ ਜਾਣੀ ਉਹਦੇ।
ਤੇ ਚੱਲ ਹਾਂ, ਕੋਟ ਦੇ ਥੱਲੇ ਬਾਹਾਂ ਦੇ ਸਾਰਾ ਕੁਛ ਕੋਟ ਵਾਲਾ ਸਾਹਮਣੇ ਕਾਲਰ ਦੇ ਚਿੱਟੇ ਦਿਖਣੇ ਆ। ਕਾਲਰ ਦੇ ਚਿੱਟੇ ਦਿਖਣੇ ਚਾਹੀਦੇ ਵਾ, ਉਹ ਦਿਖੀ ਜਾਣੇਗਾ। ਬਾਅਦ ਚ ਦੇਖਾਂਗੇ ਉਹ ਜਾਂ ਬਿਨਾਂ ਕੋਟ ਤੇ ਪਾਉਣੀ ਵੀ ਕਿੱਦਾਂ ਪੈਂਦੀ, ਕਿੱਦਾਂ ਨਹੀਂ।
ਮੈਂ ਕਿਹਾ ਝੱਗਾ ਖੋ ਜਾਣਾ, ਮੈਨੂੰ ਗਾਲਾਂ ਪੈ ਜਾਣੀਆਂ ਫੇਰ।
ਨਾ ਨਾ, ਦੇਖ ਮਾਮੀ।
ਇਹਨੂੰ ਇੱਕ ਥਾਂ ਕੱਪੜੇ ਨੇ ਜਿਹੜੇ ਮਾਮੇ ਦੇ ਸਾਰੇ ਇੱਕ ਥਾਂ ਰੱਖ
ਆ ਟੰਗ ਤੇ ਬਸ ਲੈ।
ਪੈਂਟ ਉਹ ਤਰਪਾਈ ਕਰਨੇ ਨੂੰ ਪਈਆਂ ਵੀ, ਉਹ ਦੋ ਪੈਂਟਾਂ ਕੱਲ੍ਹ ਦਿੱਤੀਆਂ ਵੀ, ਉਹ ਪਤਾ ਨਹੀਂ।
ਆ ਗਈਆਂ, ਉਹ ਵੀ ਲੈ ਫੜ। ਉਹ ਤੇ ਪ੍ਰਿੰਸ ਨੂੰ ਫੜਾਈਆਂ ਮੈਂ ਰਾਤ, ਪ੍ਰਿੰਸ ਨੂੰ ਪੁੱਛ, ਮੈਂ ਰਾਤ ਸਪੈਸ਼ਲ ਫੜਾਈਆਂ ਉਹਨੂੰ ਵੀ ਤੇ ਡੈਡੀ ਦੇ ਹੈਂਡ ਓਵਰ ਕਰਨੀਆਂ ਇਹ।
ਅੱਛਾ, ਅੱਛਾ, ਮੈਂ ਲੈਂਦੀ ਫਿਰ।
ਹਾਂ।
ਮੈਂ ਦੇ ਦਿੱਤੀਆਂ ਮਾਮੇ ਨੂੰ।
ਆ ਲੈ।
ਦੇਤੀਆਂ ਮਾਮੇ ਨੂੰ?
ਫੜਾਈਆਂ ਮੈਂ ਮਾਮੇ ਨੂੰ।
ਉਹ ਜੱਟ ਦੀਆਂ ਟੌਰਾਂ ਨੇ ਤੇਰੇ ਆਪਣੀ ਦੇਖੀ ਜਾਂਦੀ, ਟੌਰਾਂ ਟੂਰਾਂ ਨਹੀਂ। ਲੈ, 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 ਲੈ।
ਆ ਕਿਹਦਾ ਸੂਟ ਆ ਬਈ?
ਮੇਰਾ ਸੂਟ।
ਅੱਛਾ।
ਭੈਣ ਲਿਆਈ ਤੀ ਮੇਰੀ ਜਿਹੜੀ।
ਠੀਕ ਹੈ।
ਬਾਠਾਂ ਵਾਲੇ ਤੋਂ।
ਓ ਯਾਰ, ਆਹ ਨਾ ਇਹਨੇ ਟੌਰਾਂ ਟੂਰਾਂ ਨੇ ਕੰਮ ਖਰਾਬ ਕਰਿਆ ਪਿਆ, ਇਹਦਾ ਤਾਂ ਸਿਸਟਮ ਸਾਰੀ ਅਪਸੈਟ ਕਰਿਆ ਪਿਆ ਨੇ। ਚੱਲ ਇਹਨੇ ਬਹਿਣਾ ਵੀ ਤਾਂ ਹੀ ਟਿੱਕੇ ਨੇ, ਇਹਨੇ ਕੱਪੜੇ ਲਪੇਟ ਲੈਣੇ ਸਾਰੇ। ਹਾਂ। ਫੜ। ਵਾਹਿਗੁਰੂ ਸਤਨਾਮ।
ਚੱਲ ਚੱਲ, ਕੱਪੜੇ ਪਾਓ।
ਵੈਰੀ ਗੁੱਡ। ਨਹਾ ਲਿਆ? ਚੱਲ ਚੱਲ, ਕੱਪੜੇ ਪਾ ਲੈ ਠੰਡ ਦੇ ਪਹਿਲਾਂ ਪਹਿਲਾਂ, ਛੇਤੀ ਕਰ। ਹੁਣ ਚੱਪਲਾਂ ਬਾਹਰ ਹੀ ਰੱਖੋ। ਚਮਚਾ ਜੀ ਇੱਕ, ਠੀਕ ਹੈ ਜੀ।
ਇੱਧਰ ਚੱਲ, ਮੈਂ ਕੱਪੜੇ ਦਿੰਦੀ ਹਾਂ ਤੇਰੇ।
ਇੱਕ ਚਮਚਾ ਚੱਕ ਕੇ ਲਿਆ ਉੱਥੋਂ ਤੇ, ਪਾਠੀ ਸਿੰਘ ਨੂੰ ਚਾਹੀਦਾ। ਸਤਨਾਮ ਵਾਹਿਗੁਰੂ। ਇੱਧਰਲੀ ਸਾਈਡ ਤਾਂ ਲੱਗ ਗਈ ਸੀ ਥੋੜ੍ਹੀ ਥੋੜ੍ਹੀ ਹਰਿਆਈ ਵੱਜਣ ਕਣਕਾਂ ਨੂੰ। ਥੱਲੇ ਵੀ ਕੰਮ ਖਿੱਚਿਆ ਵਾ ਕਿ ਗੇੜਾ ਥੱਲੇ ਵੀ ਮਾਰਿਆ ਮੈਂ ਜੀ। ਪਹਿਲਾਂ ਚੱਪਲਾਂ ਪਾਉਣੀ ਪੈਣੀ ਮੈਨੂੰ। ਫੜਾ ਦਿਓ ਚਮਚਾ ਥੱਲੇ। ਆ ਚੱਪਲਾਂ ਕਿਹਦੀਆਂ ਹੁਣ ਉਹੀ ਪਾ ਦੇਣੀਆਂ ਮੈਂ, ਦੇਖੀ ਜਾਓ। ਵਾਹਿਗੁਰੂ। ਵਾਹਿਗੁਰੂ। ਝਾੜੂ ਮਿਲਣਾ 8 ਵਜੇ, 8 ਵਜੇ ਦੁਕਾਨ ਖੁੱਲ੍ਹਣੀ ਹੈ, 8 ਵਜੇ ਤੱਕ ਝਾੜੂ ਆਉਣਾ। ਉਹਦੇ ਕੋਲ ਹੋਣਾ ਨਹੀਂ, ਬਿੰਦਰ ਕੋਲ ਹੈਗਾ।
ਫੁੱਲ ਝਾੜੂ ਜਾਂ ਖਜੂਰ ਵਾਲਾ ਝਾੜੂ ਮਿਲ ਜੂਗਾ ਉਰੇ?
ਖਜੂਰ ਵਾਲਾ ਨਹੀਂ ਮਿਲਣਾ, ਫੁੱਲ ਵਾਲਾ ਮਿਲ ਜਾਣਾ। ਜਾ ਚਾਚਾ, ਫੜ ਲੈ, ਫੜ ਲੈ, ਫੜ ਲੈ। ਹਾਂ।
ਮੈਨੂੰ ਬ੍ਰੈਡ ਭਰਦੇ ਦਿਖਾਇਆ ਵੀ ਬ੍ਰੈਡ ਭਰ ਰਹੇ ਦਾ ਮਸਾਲਾ ਬਣਾ ਰਹੇ ਤੇ ਦਿਖਾਇਆ, ਐਜੀ ਲਾਈਫ ਦਾ ਬਣਾਉਣ ਦਾ ਕਿਆ ਫਾਇਦਾ?
ਅਸੀਂ ਤਾਂ ਜਦ ਸੁੱਤੇ ਪਏ ਤੇ ਜਦ ਬ੍ਰੈਡ ਭਰਤੇ ਸਾਨੂੰ ਠਾਲ ਤਾਂ ਲੈਂਦਾ। ਹਾਂ, ਜਦ ਤਾਂ ਠਾਲ ਤਾਂ ਲੈਂਦਾ, ਫੇਰ ਪਤਾ ਲੱਗਦਾ ਵੀ ਹਾਂ ਬ੍ਰੈਡ ਭਰੇ ਆ। ਮੈਂ ਖਾ ਕੇ ਦੇਖ ਲੈ, ਖਾ ਕੇ ਬ੍ਰੈਡ ਤੇਰੇ ਇੱਕ ਨੰਬਰ ਬਣੇ ਪਏ ਬਾਬੇ।
ਜਾਣ ਲੱਗੇ ਗੱਲ ਕਰਦੇ ਆਪਾਂ ਸਾਰੇ।
ਮੈਂ ਤੁਹਾਨੂੰ ਦੱਸ ਦਿਆਂ ਵੀ ਤੁਹਾਡੀ ਜਿਹੜੀ ਲਾਈਫ ਹੈ ਨਾ, ਇਹ ਬਿਲਕੁਲ ਮੇਰਾ ਉਹ ਹੈ।
ਬਸ, ਬਸ।
ਹਾਂ, ਤੁਹਾਨੂੰ ਮੈਂ ਸਾਫ਼ ਗੱਲ ਕਰਦਾ ਵੀ ਸਾਨੂੰ ਆਕਾਸ਼ਵਾਣੀ ਪਹਿਲੇ ਹੋ ਜਾਂਦੀ ਹੈ।
ਹਾਂ, ਕਾਹਦੀ ਆਕਾਸ਼ਵਾਣੀ ਹੋ ਗਈ, ਮੈਨੂੰ ਵੀ ਪਤਾ ਲੱਗ ਜਾਵੇ।
ਜਾਣ ਲੱਗੇ ਦੱਸੋ।
ਪਤਾ ਹੁਣ ਦੱਸ ਦੀ ਗੱਲ ਮੈਂ।
ਹਾਂ।
ਹਾਂਜੀ।
ਆਪਣਾ ਇਹ ਬੱਚੇ ਵਾਲੇ।
ਇਹ ਹੁਣ ਬਿੱਗ ਬ੍ਰਦਰ ਦੱਸੂਗਾ ਯਾਰ। ਉਹ ਆ ਗਿਆ ਉੱਪਰ।
ਆ ਦੱਸ ਵੀ ਟੇਬਲ ਕਿੱਥੇ ਲਾਉਣੇ ਨੇ?
ਰੋਟੀ ਵਾਲੇ। ਰੋਟੀ ਵਾਲੇ।
ਰੋਟੀ ਵਾਲੇ ਟੇਬਲ ਆ ਗਏ ਨੇ?
ਹਾਂਜੀ, ਟੇਬਲ ਤਾਂ ਪਏ ਆ।
ਕਿੱਥੇ ਦਿਖਾ ਮਾੜਾ ਜਿਹਾ।
ਕਾਊਂਟਰ।
ਜੱਸ, ਤੂੰ ਜੱਸ ਕਿੱਥੇ ਗਿਆ? ਹੈਲੋ। ਸਾਫ਼ ਕਰ ਲੈ, ਸਾਫ਼। ਸੁਧਾਕਰ ਕਿੱਥੇ ਆ ਯਾਰ?
ਸੁਧਾਕਰ ਪਤਾ ਨਹੀਂ ਕਹਿੰਦਾ ਪੰਚਾਇਤ ਆਈ ਵੀ ਆ ਕੋਈ, ਉੱਥੇ ਜਾਣਾ ਪੈਣਾ ਮੈਨੂੰ।
ਇਹ ਰੋਟੀ ਵਾਲੇ ਟੇਬਲ ਨਹੀਂ, ਕਾਊਂਟਰ ਲਾਉਣੇ ਨੇ, ਆਪਣੇ ਕਾਊਂਟਰ ਲੱਗਣੇ। ਯਾਰ, ਤੁਹਾਨੂੰ ਵੀ ਪਤਾ ਕਿੰਨੇ ਦਿਮਾਗ ਦਾ ਚੱਟੋ ਮੇਰਾ, ਮੈਂ ਦਿਮਾਗ ਖਰਾਬ ਹੋ ਗਿਆ ਮੇਰਾ ਪਹਿਲਾਂ ਹੀ। ਸਾਰੀ ਟੈਨਸ਼ਨ ਮੈਨੂੰ ਪਾਤੀ, ਉਹਨੂੰ ਪੁੱਛੋ ਕਿੱਥੇ ਰਹਿ ਗਿਆ ਕਿਆ?
ਉਹ ਕਹਿੰਦਾ 10 ਮਿੰਟ 'ਚ ਆ ਗਿਆ।
10 ਮਿੰਟ, ਫਿਰ 10 ਮਿੰਟ ਵੇਟ ਕਰ। ਉਹਨੂੰ ਆਪੇ ਪਤਾ ਸਾਰਾ ਕੁਛ।
ਉਹਦੇ ਨਾਲ ਸੈਟਲਮੈਂਟ ਹੋਇਆ ਵਾ ਸਾਰਾ ਕੁਛ। ਵਾਹਿਗੁਰੂ ਸਤਿਨਾਮ। ਚੜ੍ਹਦੀ ਕਲਾ ਚ ਰੱਖਿਓ ਮਹਾਰਾਜ। ਮਿਲੋ ਜੀ ਇੱਧਰ ਸਾਡੀ ਚਿੜੀ ਨੂੰ ਮਿਲੋ ਜੀ। ਸਤਿ ਸ੍ਰੀ ਅਕਾਲ ਕਿਹਨੇ ਪਾਉਣੀ ਹੈ?
ਸਤਿ ਸ਼੍ਰੀ ਅਕਾਲ ਜੀ।
ਇਹ ਮੇਰੀ ਚਿੜੀ ਦੀ ਕਿੰਨੀ ਟੌਰ ਅੱਜ, ਉਹ ਬੱਲੇ। ਨੋਣਾ ਪੁੱਤ ਬਣ ਗਿਆ ਮੇਰਾ ਪੁੱਤ। ਆਏ ਹਾਏ। ਹੁਣ ਜਾ ਪੁੱਤ ਅੰਦਰ ਜਾਣਾ, ਬੁੱਟੂ ਖੋਲ ਕੇ ਜਾਣਾ, ਠੀਕ ਹੈ ਨਾ? ਜਾਂ ਅੰਦਰ ਨੂੰ ਜਾਣਾ, ਇੱਧਰ ਨੂੰ, ਠੀਕ ਹੈ ਨਾ? ਹਾਂ, ਮੇਰਾ ਨੋਣਾ ਪੁੱਤ ਹੈ। ਚਲੋ ਜੀ, ਇੱਧਰ ਵਾਹਿਗੁਰੂ ਦੀ ਕਿਰਪਾ ਨਾਲ ਇੱਧਰ ਤਿਆਰੀ ਹੋ ਗਈ ਜੀ। ਹਾਂ, ਮਹਾਰਾਜ ਦਾ ਸਰੂਪ ਇੱਥੇ ਹੋ ਜਾਣਗੇ ਬਿਰਾਜਮਾਨ। ਤੇ ਸਤਿਨਾਮ ਵਾਹਿਗੁਰੂ, ਸਤਿਨਾਮ। ਕਿਆ ਕਰਨਾ? ਅੱਛਾ, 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 ਅੱਛਾ। ਸਤਿਨਾਮ ਵਾਹਿਗੁਰੂ, ਸਤਿਨਾਮ। ਪੂਰਾ ਹੀ ਖੋਲ ਕੇ ਵਿਛਾ ਦੇ ਸਾਰੇ ਉਹਦੇ ਪਰੇ ਸੰਦੀਪ, ਸਾਰੇ ਕਵਰ ਕਰ ਦੇ ਇਹਨੂੰ। ਹਾਂ, ਸਿੰਗਲ ਕਰਕੇ ਸਾਰੇ ਟੇਬਲ ਪਰੇ ਆ ਜਾਣਾ ਹੈ। ਚੱਲ। ਵਾਹਿਗੁਰੂ ਸਤਿਨਾਮ। ਇੱਕ ਆਲੂ ਕੱਟ ਕੇ ਅਗਰਬੱਤੀਆਂ ਰੱਖ ਦੋ ਲਿਆ ਕੇ ਨਾਲ। ਹਾਂ।
ਸਤਨਾਮ ਸਤਿਗੁਰੂ ਨਾਨਕ। ਦੇਖ ਕੇ, ਦੇਖ ਕੇ, ਦੇਖ ਕੇ। ਸਤਨਾਮ ਵਾਹਿਗੁਰੂ। ਜਾਓ, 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 ਜਾਓ ਜੀ, ਜਾਓ। ਮਹਾਰਾਜ ਦਾ ਸਰੂਪ ਤੁਸੀਂ ਤਿਆਰੀ ਕਰਨੀ ਹੈ? ਨਹੀਂ, ਉਹਦੀ ਮੈਂ ਕਰਦਾ ਪਤਾ ਬਾਈ ਉਹਨੂੰ ਕਰਦਾ ਮੈਂ ਫੋਨ। ਹਾਂ, ਸੱਚਖੰਡ ਨੂੰ ਲੌਕ ਲੱਗਿਆ ਵਾ, ਮੈਂ ਉੱਥੇ ਜਾ ਕੇ ਆਵਾਂ, ਲੈ ਕੇ ਆਣਾ ਫਰਸ਼ ਮਹਾਰਾਜ ਦੇ ਥੱਲੇ ਵਿਛਾਉਣ ਵਾਲਾ ਉੱਥੇ ਤੇ।
ਵਿੱਕੀ, ਆਪਾਂ ਮਾਰੇ ਤੁਰ ਕੇ ਜਾਣਾ ਲੈਣ?
ਹਾਂਜੀ, ਹਾਂ, ਮੈਂ ਤਾਂ ਤੁਰ ਕੇ, ਤੁਰ ਕੇ, ਤੁਰ ਕੇ।
ਕੌਲੀ।
ਹਾਂਜੀ।
ਇੱਕ ਥਾਲ।
ਹਾਂਜੀ, ਗੋਲ ਥਾਲ, ਠੀਕ ਹੈ ਜੀ, ਠੀਕ ਹੈ ਜੀ।
ਇੱਕ ਥਾਲ ਕੌਲੀ।
ਚਲਾ ਦੇ, ਚਲਾ ਦੇ, ਚਲਾ ਦੇ, ਤੂੰ ਚਲਾ ਲੈ ਯਾਰ। ਉਹਨੂੰ ਆਪਣੇ ਡੈਕ ਦੀ ਪਈ ਵੀ, ਮੈਂ ਡੈਕ ਚਲਾ ਦੇਵਾਂ।
ਉਹ ਲੰਬਾ ਸੱਪ ਚਲਾ।
ਨਾ, ਉਹ ਚੱਲਣ ਦੇ ਜਿਹੜਾ ਚੱਲਦਾ, ਕੰਨ ਪਰ ਕਰੇ ਵਾਲ ਦੀ ਚੱਲਣ ਦੇ ਹੋਈ। ਮਾਮਾ ਵੀ ਸਾਡਾ ਹੁਣ ਖੜਦਾ ਨਹੀਂ, ਸਾਡਾ ਤਾਂ ਬੰਨ੍ਹ ਕੇ ਹਟੂਗਾ ਪੱਗ।
ਹੋਰ ਪਰਨਾ ਬੰਨ੍ਹਣਾ ਵਾ।
ਪੱਗ ਬੰਨ੍ਹ ਲੈ ਯਾਰ, ਪੱਗ ਬੰਨ੍ਹ ਲੈ ਅੱਜ। ਪੱਗਾਂ ਪੇ ਸਿਰ ਦੁਖਣ ਲੱਗ ਜਾਂਦਾ, ਪੱਗ ਬੰਨ੍ਹ ਕੇ ਇੰਜੋਏ ਨਹੀਂ ਹੁੰਦਾ।
ਨਾ, ਪਰਨਾ ਤਾਂ ਮਿਲਦਾ ਤਾਂ ਵਧੀਆ।
ਅੱਛਾ।
ਉਹ ਵੀ ਨਹੀਂ ਮਿਲਦਾ, ਹੁਣ ਮਿਲਦਾ ਹੀ ਨਹੀਂ।
ਹੁਣ ਕਿਆ ਮਿਲਣਾ? ਇੱਧਰ ਆ ਸਾਡਾ ਢੁੱਲੂ ਨਾਥ ਵੀ ਤਿਆਰ ਹੋ ਗਿਆ। ਉਹ ਹਾਂ ਫਿਰ ਓਏ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀ ਕਹਿੰਦੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਏ ਹੋ ਪਈ ਆ ਵਿਚਾਰੀ ਕੱਲੀ, ਸਤਨਾਮ ਵਾਹਿਗੁਰੂ ਕਹਿੰਦੀ। ਓਏ ਓਏ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਕਹਿੰਦੇ ਜੀ, ਸਤਨਾਮ ਵਾਹਿਗੁਰੂ ਜੀ। ਇਹ ਸਤਨਾਮ ਵਾਹਿਗੁਰੂ ਜੀ, ਇਹ ਸਤਨਾਮ ਵਾਹਿਗੁਰੂ ਜੀ। ਕਹ ਮੈਂ ਵੀ ਉੱਠ ਖੜਿਆ ਜੀ, ਸਤਨਾਮ ਵਾਹਿਗੁਰੂ ਕਰਕੇ ਉੱਠ ਖੜਿਆ ਜੀ। ਚਲੋ, ਫੇਰ ਮਿਲਦੇ ਆ ਜੀ ਤੁਹਾਨੂੰ। ਟੈਂਟ ਵਾਲੇ ਵੀਰ ਵੀ ਆ ਗਏ ਜੀ, ਟੈਂਟ ਵਾਲੇ ਵੀਰ ਵੀ ਆ ਗਏ। ਖਿੱਚ ਕੇ ਰੱਖੋ ਕੰਮ ਨੂੰ, ਖਿੱਚ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਰਾਤ ਨੂੰ ਤਰੱਕੀਆਂ ਬਖਸ਼ੇ। ਠੰਡ ਵੀ ਖਾਸੀ ਹੋ ਗਈ ਯਾਰ ਬਾਈ। ਮੈਂ ਮੋਟਰਸਾਈਕਲ ਤੇ ਮਾੜਾ ਜਿਹਾ ਗਿਆ।
ਮੋਟਰਸਾਈਕਲ ਠੰਡ ਹੈ।
ਹਾਂ।
ਮੋਟਰਸਾਈਕਲ ਠੰਡ ਹੈ। ਹੁਣ ਆ ਚੜ੍ਹੀ ਧੁੱਪਾਂ।
ਹਾਂ, ਇਹਦੇ ਨਾਲ ਹੋਰ ਨਾ ਮੌਸਮ ਨੂੰ ਫਰਕ ਪੈ ਜਾਣਾ ਹੁਣ।
ਫਰਕ ਤਾਂ ਪੈ ਜਾਣਾ।
ਹਾਂ।
ਵਿਆਹ ਵਾਲਾ ਘਰ ਵੀ ਹਿੱਲ ਗਿਆ ਨਾ।
ਹਾਂ।
ਕਰਤਾ ਸੈੱਟ ਆ ਕੇ, ਸੈੱਟ ਕਰਤਾ।
ਕਰਤਾ ਇਹਨਾਂ ਨੂੰ ਥੋੜਾ ਜਿਹਾ, ਆਹ ਜਿਹਾ ਟੇਢਾ ਜਿਹਾ ਲੱਗਦਾ ਮੈਨੂੰ ਥੋੜਾ ਜਿਹਾ। ਇਹ ਇੱਧਰ ਹੀ ਸਾਈਡ ਨੂੰ ਹੋਈ ਜਾਂਦਾ ਟੇਢਾ। ਹਾਂ।
ਸ਼ਾਬਾਸ਼। ਮਾੜਾ ਮੋਟਾ
ਫਸ ਗਿਆ ਹੁਣ। ਹਾਂ।
ਕਿਹਨੇ ਪਕੜ ਆਪਣਾ ਦਾ? ਕਿਹਨੇ?
ਉਹਦੇ ਦੇ ਇਹਨਾਂ ਨੂੰ ਫੜਾ। ਆਓ, ਕਿਹੜੇ ਮੁੰਡੇ ਨੂੰ ਫੜਨਾ? ਆ ਲੈ ਫੜ ਦੇ। ਹਾਂ, ਆ ਟਰੰਕਾਂ 'ਚ ਕਿਆ ਆ ਗਿਆ?
ਇਹਨਾਂ ਦੇ ਵਿੱਚ ਵੀ ਆਈਟਮਾਂ ਹੈ, ਡੋਂਗੇ ਸ਼ੋਂਗੇ।
ਅੱਛਾ। ਥੱਲੇ। ਆਹਾ, ਅੱਛਾ। ਹਾਂ।
ਗੋਲਡਨ।
ਗੋਲਡਨ।
ਅੱਜ ਟੇਬਲ ਟੂਬਲ ਚ ਲਾਤੇ ਹੋਣੇ।
ਹਾਂ।
ਆਪਣੀ ਜਗ੍ਹਾ ਤੇ ਨਾ ਤਿਆਰ ਕਰਤਾ ਕੰਮ। ਆਏ ਵਾਰ ਆਪਾਂ ਦੇਖਣਾ ਪ੍ਰੋਗਰਾਮ। ਪਹਿਲਾਂ ਭਾਵੇਂ ਆਪਾਂ ਥੋੜਾ ਜਿਹਾ ਇਹਨੂੰ ਉਹ ਵੀ ਕਰ ਸਕਦੇ ਹਾਂ, ਮੋਡੀਫਾਈ ਕਰਕੇ ਛੋਟੇ ਮੋਟੇ ਪ੍ਰੋਗਰਾਮ ਤਾਂ ਆਪਾਂ ਸੇਵ ਕਰਦੇ ਕਰਾਂਗੇ।
ਵਾਹਿਗੁਰੂ ਦੀ ਦਇਆ, ਵਾਹਿਗੁਰੂ ਦੀ ਦਇਆ ਨਾਲ।
ਅੱਛਾ ਬਾਬੇ, ਆਪਣਾ ਰੋਟੀ ਘੱਟ ਰੱਖ ਕੇ ਆਪਣਾ ਨਾ ਰੋਟੀ ਨੂੰ ਤੋੜੀ ਨਾ ਕਰਿਓ ਵੀ ਮੁੜ ਕੇ, ਹਨਾ? ਕਿਆ
ਆ ਬਣ ਗਿਆ ਇੱਧਰ ਮਸਾਲਾ ਸਬਜ਼ੀ ਦਾ।
ਧੰਨਵਾਦ। ਹੁਣ ਮੈਨੂੰ ਟੈਨਸ਼ਨ ਚੱਕ ਦਿੱਤੀ ਤੂੰ, ਮੈਂ ਬੰਦਾ ਚੱਕ ਤੇਰੇ ਕੋਲ।
ਹੈਂ?
ਬੰਦਾ ਹੈ।
ਹਾਂ।
ਇਹ ਬਸ ਮੈਂ ਪਤਾ ਲੱਗਾ ਵੀ ਤੇਰੀ ਦਾਲ ਗਲ ਗਈ ਇਹਦੇ ਨਾਲ। ਜੇ
ਦਾਲ ਗਲ ਗਈ, ਬਸ ਸਮਝ ਲੈ ਰਲ ਗਈ। ਦਾਲ ਗਲ ਗਈ ਤਾਂ ਰਲ ਗਈ।
ਕਰਾਉਣਾ ਵੀ ਕਿਆ ਹੈ, ਇਹ ਚੱਕ ਥੱਲੇ ਜਾ ਉੱਪਰ ਬਸ।
ਬਸ।
ਹੋਰ ਕੁਝ ਨਹੀਂ ਕਰਾਉਣਾ ਆਪਾਂ ਨੇ।
ਓਕੇ।
ਹਾਂ, ਇੰਨੇ ਕੁਝ ਕਰਾਉਣਾ ਆਪਾਂ ਨੇ ਸਰਦਾਰ ਨੇ ਵੀ।
ਹੌਸਲਾ ਹੀ ਹੁੰਦਾ ਵੀ ਖੜਾ ਬੰਦਾ ਕੋਲ।
ਜਲੇਬੀ ਵਾਲੀ ਭੱਠੀ ਕਿੱਧਰ?
ਉਹ ਵੀ ਲਾਉਂਦੇ ਹੋਏ ਭੱਠੀ, ਜੇ ਕੋਈ ਟਾਈਮ ਆਉਂਦਾ।
ਹਾਂ।
ਪਕੌੜੇ ਖਾ ਬੰਦਾ ਨਾ ਪੀ ਲੇਗਾ।
ਉਹ ਖੁਸ਼ਬੂ ਭਾਈ।
ਖੁਸ਼ਬੂ ਤੜਕੇ ਦੀ, ਉੱਪਰ ਸਾਰੇ ਪੁੱਛਦੇ ਵੀ ਕਿਆ ਬਣਨ ਲੱਗਿਆ ਵਾ ਥੱਲੇ।
ਕੱਲੀ ਕੱਲੀ ਆਈਟਮ ਬੋਲੂ, ਕੱਲੀ ਕੱਲੀ ਵੀ ਕਿਆ ਪਿਆ ਵਾ।
ਲੈ।
ਐਂ ਗੱਲਬਾਤ ਆ ਪੂਰੀ, ਹੈਂ।
ਹਾਂ।
ਸਮਾਨ ਤੋਂ ਪਤਾ ਲੱਗੇ ਵੀ ਹਾਂ ਵੀ ਉਹ ਬੋਲਦਾ ਰਿਹਾ ਵੀ ਪਾਇਆ ਕੁਛ ਨਾ।
ਹਾਂ।
ਆਪਣਾ ਮੈਂਬਰਸ਼ਿਪ ਤੇ ਆ ਖੜ ਗਈ ਇਹ ਬੰਦਾ, ਗੱਲ ਜਿਹੜਾ ਬੰਦਾ ਵਧੀਆ ਕਰੂਗਾ ਬੋਲਦਾ ਉਹ।
ਤਾਂ ਹੋਊਗਾ ਕੰਮ। ਹੈਂ? ਅੱਜ ਸੰਗਤ ਨੇ ਦੱਸਣਾ ਸਾਰਾ ਕੁਛ ਆਲੇ ਦੁਆਲੇ।
ਹੁਣ ਇੱਥੇ ਹਰੇਕ ਚੀਜ਼ ਪਾ ਦੇ, ਪਤਾ ਲੱਗਿਆ ਵੀ ਕਿਆ ਬਾਤ ਹੈ, ਚਾਚੇ ਦਾ
ਆਹੀ ਸਬਜ਼ੀ ਮੈਂ ਕੱਲਾ ਬਣਾ ਰਿਹਾ, ਇਹੀ ਮੈਂ ਇਹ ਚਾਰ ਹੋਣੇ ਲੱਗੇ ਫਿਰ।
ਹਾਂ।
ਸਰਦਾਰ ਨੂੰ ਤੁਸੀਂ ਵੀ ਦੇਖਿਆ ਹੋਣਾ ਮੇਰੇ ਬੰਦੇ ਚਾਰ ਸਬਜ਼ੀ ਬਣਾਉਣੇ
ਦੱਸ ਲੈ।
ਹੈਗੇ ਤੇ।
ਹਾਂ।
ਫਿਰ ਤੂੰ ਰਾਤ ਤੋਂ ਲੱਗਿਆ ਵੀ 12 ਵਜੇ ਤੱਕ ਰਿਹਾ, ਆਪਣਾ ਸਾਰਾ ਕੰਮ ਲੋਟ ਕਰਨਾ।
ਹੈਂ?
ਹਿੰਮਤ ਹੈ ਮਹਾ।
ਹਾਂ।
ਤੈਂ ਇਕੱਲੇ ਨਹੀਂ ਕਰਿਆ ਆਪਣਾ ਕੰਮ।
ਰਾਤ 12 ਵਜੇ ਮੈਂ ਕਿੱਥੇ ਲੱਗੇ ਰਿਹਾ ਹੁਣ? ਮੈਂ 9 ਵਜੇ ਆਪਣਾ ਪਿਆ ਦਾ ਲੰਮਾ।
ਉਹ 12 ਵਜੇ ਸੁਪਨੇ 'ਚ ਦੇਖ ਲਿਆ ਹੋਣਾ ਫਿਰ।
ਮੈਂ ਕਿਹਨੂੰ ਦੇਖਿਆ ਤਾਂ ਕੌਣ ਬੋਲਦਾ ਤੋਰੇ?
ਮੈਂ ਫਿਰਦਾ ਤਾਂ ਥੱਲੇ ਦੇਖਣਾ ਤਾਂ ਡੰਗਰ ਬੱਚੇ ਜੇ। ਮੈਂ ਵੀ
ਉਹ ਤੀ ਮੰਜ਼ਿਲ 'ਚ ਪਿਆ ਤਾਂ ਇੱਥੇ ਖੜਕਾ ਫੜਕਾ।
ਸਾਡੇ ਕੋਲ 5 ਵਜੇ ਜਾਂ 5:30 ਵਜੇ ਵੀਡੀਓ ਬਣਾ ਕੇ ਚਲੇ ਗਏ 4 ਵਜੇ।
ਹਾਂ।
ਦੇਖ ਲਿਆ, ਦੇਖ ਲਿਆ।
ਉਹ ਤੇਰਾ।
4 ਵਜੇ ਬੰਦਾ ਵੀਡੀਓ ਬਣਾ ਲੇ ਸਾਡੇ।
ਹਾਂ।
ਜੀ।
ਪਕੌੜੇ ਕੱਢਦੇ ਆਂਦੀ।
ਸੂਰਜ ਚੜ੍ਹਨ ਦੇ ਪਹਿਲੇ ਬੰਦਾ ਦਾ ਕੁਝ ਹੋਰ।
ਹਾਂ, ਕੰਮ ਖਿੱਚ ਲੈਂਦਾ ਉਹ।
ਸੂਰਜ ਚੜ੍ਹਨ ਦੇ ਬਾਅਦ ਦੇਖਿਆ, ਆਏ ਬੰਦੇ ਸਰਦਾਰ ਜੀ ਆਏ। ਕਰ ਦੋ।
ਠੀਕ ਹੈ, ਠੀਕ ਹੈ, ਇਹਦਾ ਗੱਲਾਂ ਮੁੱਕਣ ਨਹੀਂ ਦੇਣੀਆਂ ਨੇ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ। ਗੁਰਦੁਆਰੇ ਚੋਂ ਕਰਨਾ ਪੈਣਾ ਹੈ ਉਹਦੀ, ਮੈਂ ਗਿਆ ਤਾਂ ਗੁਰਦੁਆਰੇ ਚੋਂ ਕੋਲ ਲੈਣ, ਉਹਦੀ ਸੱਚਖੰਡ ਦੀ ਚਾਬੀ ਕਿਹਦੇ ਕੋਲ ਹੋਊਗੀ, ਮੈਨੂੰ ਹੁਣ ਦਿਮਾਗ 'ਚ ਨਹੀਂ, ਮੈਂ ਫੋਨ ਕਰਕੇ ਪੁੱਛਦਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।